ਵੱਲੋਂ ਬਾਰ੍ਹਵੀਂ ਦਾ ਰਿਜ਼ਲਟ ਜਾਰੀ ਕਰ ਦਿੱਤਾ ਗਿਆ ਹੈ। ਬਾਰ੍ਹਵੀਂ ਦਾ ਨਤੀਜਾ ਐਲਾਨਿਆ ਗਿਆ ਹੈ ਔਰ ਇਸ ਦੇ ਵਿੱਚ ਕੁੱਲ ਅਠਾਸੀ ਪੁਆਇੰਟ ਉਨਤਾਲੀ ਪਰਸੈਂਟ ਵਿਦਿਆਰਥੀ ਜਿਹੜੇ ਨੇ ਉਹ ਪਾਸ ਹੋਏ ਨੇ। ਅਠਾਸੀ ਪੁਆਇੰਟ ਤਿੰਨ ਨੌਂ, ਅਠਾਸੀ ਪੁਆਇੰਟ ਉਨਤਾਲੀ ਪਰਸੈਂਟ ਵਿਦਿਆਰਥੀ। C B S E ਦੇ ਬਾਰ੍ਹਵੀਂ ਦੇ ਇਸ ਨਤੀਜੇ ਦੇ ਵਿੱਚ ਲੜਕੀਆਂ ਨੇ ਬਾਜ਼ੀ ਮਾਰੀ ਹੈ। ਲੜਕੀਆਂ ਦੀ ਜਿਹੜੀ ਪਾਸ ਪਰਸੈਂਟੇਜ ਹੈ ਉਹ ਇਕਾਨਵੇਂ ਪੁਆਇੰਟ ਚੌਂਹਠ ਪਰਸੈਂਟ ਹੈ, ਇਕਾਨਵੇਂ ਪੁਆਇੰਟ ਛੇ ਚਾਰ ਪਰਸੈਂਟ, ਇਕਾਨਵੇਂ ਪੁਆਇੰਟ ਚੌਂਹਠ ਪਰਸੈਂਟ ਲੜਕੀਆਂ ਪਾਸ ਹੋਈਆਂ ਨੇ, ਜਦਕਿ ਲੜਕਿਆਂ ਦੀ ਜਿਹੜੀ ਪਾਸ ਪਰਸੈਂਟੇਜ ਹੈ ਉਹ ਪਚਾਸੀ ਪੁਆਇੰਟ ਸੱਤਰ ਪਰਸੈਂਟ ਹੈ। ਪਚਾਸੀ ਪੁਆਇੰਟ ਸੱਤ ਜ਼ੀਰੋ, ਪਚਾਸੀ ਪੁਆਇੰਟ ਸੱਤਰ ਪਰਸੈਂਟ ਲੜਕੇ ਪਾਸ ਹੋਏ ਨੇ ਤੇ ਇਕਾਨਵੇਂ ਪੁਆਇੰਟ ਚੌਂਹਠ ਪਰਸੈਂਟ ਜਿਹੜੀਆਂ ਨੇ ਉਹ ਕੁੜੀਆਂ ਪਾਸ ਹੋਈਆਂ ਨੇ, ਲੜਕੀਆਂ ਪਾਸ ਹੋਈਆਂ ਨੇ। ਸੋ ਲੜਕੀਆਂ ਨੇ ਬਾਜ਼ੀ ਮਾਰੀ ਹੈ C B S E ਦੇ ਇਹਨਾਂ ਨਤੀਜਿਆਂ ਦੇ ਵਿੱਚ। ਬਾਰ੍ਹਵੀਂ ਕਲਾਸ ਦੇ ਨਤੀਜੇ ਜਿਹੜੇ ਨੇ C B S E ਦੇ ਉਹ ਜਾਰੀ ਹੋਏ ਨੇ ਔਰ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਦੇ ਵਿੱਚ ਲੜਕੀਆਂ ਮੁੰਡਿਆਂ ਨਾਲੋਂ ਅੱਗੇ ਨਿਕਲ ਗਈਆਂ ਨੇ। ਲੜਕੀਆਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਬੜੀ ਸ਼ਾਨਦਾਰ ਰਹੀ ਹੈ ਇਸ ਬਾਰ੍ਹਵੀਂ ਦੇ C B S E ਦੇ ਰਿਜ਼ਲਟ ਦੇ ਵਿੱਚ। ਇਕਾਨਵੇਂ ਇਸ ਇਸ ਸਾਲ ਕੁੱਲ ਸੋਲਾਂ ਲੱਖ ਤੇਤੀ ਹਜ਼ਾਰ ਸੱਤ ਸੌ ਤੀਹ ਵਿਦਿਆਰਥੀ ਜਿਹੜੇ ਸੀ ਉਹ ਇਸ ਪ੍ਰੀਖਿਆ ਦੇ ਵਿੱਚ ਅਪੀਅਰ ਹੋਏ ਸੀ ਐਗਜ਼ਾਮ ਦੇ ਵਿੱਚ, ਜਿਨ੍ਹਾਂ ਚੋਂ ਸੋਲਾਂ ਲੱਖ ਇੱਕੀ ਹਜ਼ਾਰ ਦੋ ਸੌ ਚੌਵੀ ਵਿਦਿਆਰਥੀ, ਸੋਲਾਂ ਲੱਖ ਤੇਤੀ ਹਜ਼ਾਰ ਸੱਤ ਸੌ ਤੀਹ ਨੇ ਅਪਲਾਈ ਕੀਤਾ ਸੀ, ਸੋਲਾਂ ਲੱਖ ਇੱਕੀ ਹਜ਼ਾਰ ਦੋ ਸੌ ਚੌਵੀ ਅਪੀਅਰ ਹੋਏ ਸੀ ਤੇ ਚੌਦਾਂ ਲੱਖ ਛੱਬੀ ਹਜ਼ਾਰ ਚਾਰ ਸੌ ਵੀਹ ਵਿਦਿਆਰਥੀ ਪਾਸ ਹੋਏ ਨੇ। ਸੋ ਲੜਕਿਆਂ ਨਾਲੋਂ ਲੜਕੀਆਂ ਦਾ ਜਿਹੜਾ ਪਾਸ ਪਰਸੈਂਟੇਜ ਹੈ, ਰਿਜ਼ਲਟ ਹੈ, ਉਹ ਕਰੀਬ ਕਰੀਬ ਸਾਢੇ ਛੇ ਪਰਸੈਂਟ ਜ਼ਿਆਦਾ ਹੈ। C B S E ਨੇ ਜਿਹੜੀ ਹੈ ਹਲੇ, ਕਿਉਂਕਿ ਰਿਜ਼ਲਟ ਅਪਲੋਡ ਕੀਤਾ ਜਾ ਰਿਹਾ ਹੌਲੀ ਹੌਲੀ ਵੈਬਸਾਈਟਸ ਤੇ, ਥੋੜੀ ਦੇਰ ਬਾਅਦ ਦੇਖਿਆ ਵੀ ਜਾ ਸਕਦਾ ਹੈ। ਚੌਵੀ ਹਜ਼ਾਰ ਤੋਂ ਵੱਧ ਵਿਦਿਆਰਥੀ ਐਸੇ ਨੇ ਇਸ ਦੇ ਵਿੱਚ ਜਿਨ੍ਹਾਂ ਨੇ ਪਚਾਨਵੇਂ ਪਰਸੈਂਟ ਤੋਂ ਜ਼ਿਆਦਾ, ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਅੰਕ ਪ੍ਰਾਪਤ ਕੀਤੇ ਨੇ ਔਰ ਇੱਕ ਲੱਖ ਸੋਲਾਂ ਹਜ਼ਾਰ ਇੱਕ ਸੌ ਪੰਤਾਲੀ ਵਿਦਿਆਰਥੀ ਐਸੇ ਨੇ ਜਿਨ੍ਹਾਂ ਨੇ ਨੱਬੇ ਹਜ਼ਾਰ ਤੋਂ ਜ਼ਿਆਦਾ ਜਿਹੜੇ ਨੇ ਉਹ ਅੰਕ ਹਾਸਲ ਕੀਤੇ ਨੇ। ਇਸੇ ਤਰ੍ਹਾਂ ਜਿਹੜਾ ਜੇ ਐਨ ਵੀ ਹੈ, ਜਵਾਹਰ ਨਵੋਦਿਆ ਵਿਦਿਆਲਿਆ ਹੈ, ਉਸਨੇ ਅਠਾਨਵੇਂ ਪੁਆਇੰਟ ਨੱਬੇ ਪਰਸੈਂਟ ਪਾਸ ਪ੍ਰਤੀਸ਼ਤ ਰਹੀ ਹੈ ਔਰ ਸਭ ਤੋਂ ਸਰਵਸ਼੍ਰੇਸ਼ਠ ਉਹਨਾਂ ਦੀ ਕਾਰਗੁਜ਼ਾਰੀ ਰਹੀ ਹੈ। ਸੋ ਇਸ ਤੋਂ ਬਾਅਦ ਕੇਂਦਰੀ ਵਿਦਿਆਲਿਆ ਹੈ ਅਠਾਨਵੇਂ ਪੁਆਇੰਟ ਇਕਿਆਸੀ ਪਰਸੈਂਟ ਤੇ ਪ੍ਰਾਈਵੇਟ ਸਕੂਲ ਨੇ ਜਿਹੜੇ ਉਹ ਅਠਾਸੀ ਪੁਆਇੰਟ ਪਚਵੰਜਾ ਪਰਸੈਂਟ ਤੇ ਰਹੇ ਨੇ। ਜੇ ਪਿਛਲੇ ਸਾਲ ਨਾਲ ਕੰਪੇਅਰ ਕਰੀਏ, ਪਿਛਲੇ ਸਾਲ ਸਤਾਸੀ ਪੁਆਇੰਟ ਅਠਾਨਵੇਂ ਪਰਸੈਂਟ ਸੀ ਔਰ ਇਸ ਵਾਰ ਅਠਾਸੀ ਪੁਆਇੰਟ ਉਨਤਾਲੀ ਪਰਸੈਂਟ ਹੈ। ਸੋ ਇਹ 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 ਨਤੀਜੇ ਨੇ ਜਿਹੜੇ C B S E ਦੇ। ਮਨੋਜ ਰਾਠੀ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਰਿਜ਼ਲਟ ਆ ਗਏ ਨੇ, ਕਿਸ ਤਰੀਕੇ ਦਾ ਪ੍ਰਾਈਵੇਟ ਸਕੂਲਸ ਦਾ ਰਿਸਪੌਂਸ ਹੈ, ਕਿਸ ਤਰੀਕੇ ਦਾ ਜਿਹੜਾ ਮਾਪਿਆਂ ਦਾ ਰਿਸਪੌਂਸ ਹੈ, ਬੱਚਿਆਂ ਦਾ ਰਿਸਪੌਂਸ ਹੈ? ਕਿਉਂਕਿ ਬੜੇ ਕਹਿੰਦੇ ਆ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ ਬੜੇ ਦਿਨਾਂ ਤੋਂ, ਬਹੁਤ ਸਾਰੀਆਂ ਫੋਨ ਕਾਲਸ ਆਉਂਦੀਆਂ ਸੀ ਕਿ ਰਿਜ਼ਲਟ ਕਦੋਂ ਆਉਣਾ ਹੈ, C B S E ਦੇ ਨਤੀਜੇ ਕਦੋਂ ਆਉਣੇ ਹੈ। ਲੋਕ ਕਾਲ ਕਰ ਕਰ ਪੁੱਛਦੇ ਸੀ ਜਰਨਲਿਸਟਾਂ ਨੂੰ ਵੀ। ਸੋ ਕਾਫੀ ਉਡੀਕ ਤੋਂ ਬਾਅਦ, ਲੰਮੀ ਉਡੀਕ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ, ਸੋ ਕਿਸ ਤਰੀਕੇ ਦੇ ਰਿਐਕਸ਼ਨਸ ਮਿਲ ਪਾ ਰਹੇ ਨੇ ਔਰ ਓਵਰਆਲ ਰਿਜ਼ਲਟ ਦੀ ਤਸਵੀਰ?
ਬਿਲਕੁਲ ਵਿਜੇ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਪੇਰੈਂਟਸ ਨੇ ਜਾਂ ਸਟੂਡੈਂਟਸ ਨੇ, ਉਹਨਾਂ ਨੂੰ ਕਾਫੀ ਦਿਨਾਂ ਤੋਂ ਇੰਤਜ਼ਾਰ ਸੀਗਾ ਅੱਜ ਦੇ ਦਿਨ ਦਾ ਔਰ C B S E ਦਾ ਜਿਹੜਾ ਰਿਜ਼ਲਟ ਹੈ। ਔਰ ਇਹਦੇ ਵਿੱਚ ਬੜੀ ਅੱਛੀ ਗੱਲ ਹੈ, ਬੜੀ ਕਹਿ ਸਕਦੇ ਹਾਂ ਕਿ ਕਿਉਂਕਿ ਪ੍ਰਾਈਵੇਟ ਸਕੂਲ ਤਾਂ ਹੈ ਹੀ ਹੈ, ਲੇਕਿਨ ਕੁੜੀਆਂ ਨੇ ਇੱਕ ਵਾਰ ਫਿਰ ਤੋਂ ਇਸ ਰਿਜ਼ਲਟ ਦੇ ਵਿੱਚ ਬਾਜ਼ੀ ਮਾਰੀ ਹੈ। ਕਿਉਂਕਿ ਜੇ ਅਸੀਂ ਗੱਲ ਕਰ ਲਈਏ, ਕਾਫੀ ਪਰਸੈਂਟ ਜਿਹੜੀ ਬੈਕ ਜਿਹੜੇ ਆਪਾਂ ਕੰਪੇਅਰ ਕਰੀਏ ਦੋ ਹਜ਼ਾਰ ਚੌਵੀ ਤੋਂ ਪਿਛਲੇ ਸਾਲ ਦੀ ਅਸੀਂ ਕੰਪੇਅਰ ਕਰੇ ਤਾਂ ਇਸ ਵਾਰੀ ਕਾਫੀ ਬੜਤ ਦੇਖਣ ਨੂੰ ਮਿਲੀ ਹੈ, ਯਾਨੀ ਕਿ ਸਤਾਸੀ ਪੁਆਇੰਟ ਨੌਂ ਜ਼ੀਰੋ ਪਰਸੈਂਟ, ਸਤਾਸੀ ਪੁਆਇੰਟ ਨੌਂ ਅੱਠ ਪਰਸੈਂਟ ਇਸ ਵਾਰੀ ਹੈ ਤੇ ਪਿਛਲਾ ਜੇ ਆਪਾਂ ਕੰਪੇਅਰ ਕਰੀਏ ਤਾਂ ਸਤਾਸੀ ਪੁਆਇੰਟ ਤਿੰਨ ਤਿੰਨ ਪਰਸੈਂਟ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਸੀ, ਯਾਨੀ ਕਿ ਕਾਫੀ ਕਹਿ ਸਕਦੇ ਹਾਂ ਇਸ ਨੂੰ ਬੜਤ ਹੈ। ਦੂਜੀ ਗੱਲ, ਕੁੜੀਆਂ ਦੀ ਇਸ ਵਾਰ ਫਿਰ ਤੋਂ ਜਿਹੜੀ ਹੈ ਉਹ ਵਿਕਟਰੀ ਹੋਈ ਹੈ, ਯਾਨੀ ਕਿ ਕੁੜੀਆਂ ਨੇ ਫਿਰ ਤੋਂ ਬਾਜ਼ੀ ਮਾਰੀ ਹੈ। ਔਰ ਇੱਕ ਵਾਰੀ ਇਹਦੇ ਵਿੱਚ ਹੋਰ ਜੇ ਅਸੀਂ ਗੱਲ ਕਰ ਲਈਏ, ਅਸੀਂ ਲਗਾਤਾਰ, ਕਿਉਂਕਿ ਹੁਣ ਥੋੜੀ ਦੇਰ ਪਹਿਲਾਂ ਹੀ ਇਹ ਰਿਜ਼ਲਟ ਆਇਆ, ਤਾਂ ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਚੀਜ਼ ਨਿਕਲ ਕਰ ਸਾਹਮਣੇ ਆ ਰਹੀ ਹੈ ਕਿ ਪ੍ਰਾਈਵੇਟ ਸਕੂਲ ਨੇ ਜ਼ਿਆਦਾ ਜਿਹੜੀ ਹੈਗੀ ਹੈ ਬਾਜ਼ੀ ਮਾਰੀ ਔਰ ਕੁੜੀਆਂ ਦੀ ਖਾਸ ਤੌਰ ਤੇ ਇਹਦੇ ਵਿੱਚ ਕਾਫੀ ਭਾਗੀਦਾਰੀ ਰਹੀ ਹੈ। ਔਰ ਬਹੁਤ ਵਧੀਆ ਕਹਿ ਸਕਦੇ ਹਾਂ ਕਿ ਬਹੁਤ ਹੀ ਵਧੀਆ, ਕਿਉਂਕਿ ਅਸੀਂ ਸਕੂਲਾਂ ਦੇ ਨਾਲ ਜਿਹੜੇ ਪ੍ਰਿੰਸੀਪਲਸ ਨੇ, ਸਕੂਲ ਮੈਨੇਜਮੈਂਟ ਨੇ, ਉਹਨਾਂ ਨਾਲ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਔਰ ਹੁਣ ਥੋੜੀ ਦੇਰ ਤੱਕ ਸਟੂਡੈਂਟਸ ਵੀ ਇੱਥੇ ਜੁੜਨਗੇ, ਕਿਉਂਕਿ ਜਿੱਦਾਂ ਜਿੱਦਾਂ ਪਤਾ ਲੱਗ ਰਿਹਾ ਹੈ ਸਕੂਲ ਮੈਨੇਜਮੈਂਟ ਜਿਹੜੀ ਹੈ ਉਹ ਸਟੂਡੈਂਟਸ ਨੂੰ ਇੱਥੇ ਆਪਣੇ ਸਕੂਲਾਂ ਦੇ ਵਿੱਚ ਬੁਲਾ ਰਹੀ ਹੈ, ਕਿਉਂਕਿ ਜਿਹੜੇ ਜਿਹੜੇ ਟੌਪਰਸ ਨੇ, ਪਲੱਸ ਟੂ ਦੇ ਜਿਹੜੇ ਟੌਪਰਸ ਨੇ, ਕੁੜੀਆਂ ਖਾਸ ਤੌਰ ਤੇ ਮੁੰਡੇ, ਉਹਨਾਂ ਨੂੰ ਇੱਥੇ ਬੁਲਾਇਆ ਜਾ ਰਿਹਾ ਹੈ। ਹਾਲਾਂਕਿ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ, ਕਿਉਂਕਿ ਪੇਰੈਂਟਸ ਵੀ ਜੁੜ ਰਹੇ ਹੈ। ਔਰ ਇਹਦੇ ਵਿੱਚ ਜਿਹੜੇ ਸਕੂਲ ਨੇ, ਖਾਸ ਤੌਰ ਤੇ ਅਸੀਂ ਗੱਲ ਕਰ ਲਈਏ ਜਿਹੜੇ ਚੰਡੀਗੜ੍ਹ ਦੇ ਜਿਹੜੇ ਪ੍ਰਾਈਵੇਟ ਸਕੂਲ ਨੇ, ਡੀਪੀਐਸ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਭਵਨ ਵਿਦਿਆਲਿਆ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਹੋਰ ਵੀ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹਨਾਂ ਦਾ ਵੀ ਕਾਫੀ ਵਧੀਆ ਇਸ ਵਾਰ ਜਿਹੜਾ ਰਿਜ਼ਲਟ ਹੈ ਉਹ ਦੇਖਣ ਨੂੰ ਮਿਲਿਆ, ਯਾਨੀ ਕਿ ਕਾਫੀ ਵਧੀਆ ਪਰਸੈਂਟੇਜ ਅਸੀਂ ਕਹੀਏ ਤੇ ਉਹ ਜਿਹੜੀ ਹੈਗੀ ਹੈ ਕਾਫੀ ਕਹਿ ਸਕਦੇ ਹਾਂ ਕਿ ਐਪਰੀਸ਼ੀਏਬਲ ਹੈ। ਔਰ ਵਿਜੇ, ਕਿਉਂਕਿ ਕੁੜੀਆਂ ਨੇ ਇਸ ਵਾਰੀ ਕਾਫੀ ਜਿਹੜੀ ਹੈਗੀ ਪਰਸੈਂਟ ਲੈ ਕੇ ਭਾਗੀਦਾਰੀ ਜਿਹੜੀ ਕੀਤੀ ਹੈ, ਉਹ ਕਿਤੇ ਨਾ ਕਿਤੇ ਕਾਫੀ ਜਿਹੜੇ ਸਕੂਲਾਂ ਦੇ ਵਿੱਚ ਵੀ ਹੁਣ ਥੋੜੀ ਦੇਰ ਤੱਕ ਇੱਥੇ ਜਿਹੜਾ ਮਾਹੌਲ ਹੈ ਉਹ ਕਾਫੀ ਜ਼ਿਆਦਾ ਵਧੀਆ ਹੋਣ ਵਾਲਾ ਹੈ, ਕਿਉਂਕਿ ਇੱਥੇ ਸਟੂਡੈਂਟਸ ਵੀ ਜੁੜਨਗੇ। ਸਟੂਡੈਂਟਸ ਨੂੰ ਇੱਥੇ ਬੁਲਾਇਆ ਗਿਆ ਹੈ, ਉਹਨਾਂ ਨੂੰ ਕਾਲ ਕਰਕੇ ਬੁਲਾਇਆ ਜਾ ਰਿਹਾ ਹੈ ਉਹਨਾਂ ਦੀ, ਕਿਉਂਕਿ ਇਸ ਵਾਰ ਜਿਹੜਾ ਕਹਿ ਸਕਦੇ ਹਾਂ ਕਿ ਜਿੱਦਾਂ ਜਿੱਦਾਂ ਰਿਜ਼ਲਟ ਸਟੂਡੈਂਟ ਨੂੰ ਪਤਾ ਲੱਗ ਰਿਹਾ ਹੈ, ਸਕੂਲ ਦੀ ਮੈਨੇਜਮੈਂਟ ਦੇ ਨਾਲ ਗੱਲਬਾਤ ਕਰ ਰਹੇ ਹੈ ਤੇ ਨਾਲ ਦੀ ਨਾਲ ਹੀ ਸਕੂਲਾਂ ਦੇ ਵਿੱਚ ਵੀ ਹੁਣ ਥੋੜੀ ਦੇਰ ਤੱਕ ਜਿਹੜੇ ਸਟੂਡੈਂਟਸ ਨੇ ਔਰ ਜਿਹੜੇ ਉਹਨਾਂ ਦੇ ਪੇਰੈਂਟਸ ਨੇ ਉਹ ਇੱਥੇ ਪਹੁੰਚਣਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਜੀ।
ਸੋ ਕਾਫੀ ਉਡੀਕ ਕੀਤੀ ਜਾ ਰਹੀ ਸੀ। ਸ਼ੁਕਰੀਆ ਮਨੋਜ ਫਿਲਹਾਲ ਇਸ ਜਾਣਕਾਰੀ ਦੇ ਲਈ ਰਿਜ਼ਲਟ ਦੀ। ਤਾਂ ਹੁਣ ਇੰਤਜ਼ਾਰ ਹੈ ਸਟੂਡੈਂਟਸ, ਕਿਉਂਕਿ ਜ਼ਾਹਿਰ ਜੀ ਗੱਲ ਹੈ ਖੁਸ਼ੀ ਹੁੰਦੀ ਹੈ, ਚਾਅ ਹੁੰਦਾ ਹੈ, ਸਕੂਲਾਂ ਦੇ ਵਿੱਚ ਸਟੂਡੈਂਟ ਪਹੁੰਚਦੇ ਨੇ ਔਰ Result ਪਰਸੈਂਟੇਜ ਦਾ ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ, ਕੁੜੀਆਂ ਦੀ ਇਕਾਨਵੇਂ ਪੁਆਇੰਟ ਬਵੰਜਾ ਪਰਸੈਂਟ ਜਿਹੜੀ ਆ ਉਹ ਪਰਸੈਂਟੇਜ ਰਹੀ ਹੈ ਔਰ ਮੁੰਡਿਆਂ ਦੀ ਪਚਾਸੀ ਪੁਆਇੰਟ ਸੱਤਰ ਪਰਸੈਂਟ ਜਿਹੜੀ ਹੈ ਉਹ ਪਰਸੈਂਟੇਜ ਰਹੀ ਹੈ। ਇਕਾਨਵੇਂ ਪੁਆਇੰਟ ਬਵੰਜਾ ਪਰਸੈਂਟ ਕੁੜੀਆਂ ਤੇ ਪਚਾਸੀ ਪੁਆਇੰਟ ਸੱਤਰ ਪਰਸੈਂਟ ਮੁੰਡੇ, ਕਰੀਬ ਕਰੀਬ ਛੇ ਪਰਸੈਂਟ ਦਾ ਫਰਕ ਹੈ ਮੁੰਡੇ ਤੇ ਕੁੜੀਆਂ ਦੇ ਰਿਜ਼ਲਟ ਦੇ ਵਿੱਚ, ਯਾਨੀ ਛੇ ਪਰਸੈਂਟ ਜ਼ਿਆਦਾ ਕੁੜੀਆਂ ਜਿਹੜੀਆਂ ਨੇ ਉਹਨਾਂ ਦੀ ਪਾਸ ਪਰਸੈਂਟੇਜ ਰਹੀ ਹੈ ਔਰ ਮੁੰਡੇ ਇਸ ਦੇ ਵਿੱਚ ਪਿੱਛੇ ਰਹੇ ਨੇ। ਪਰ ਹੌਲੀ ਹੌਲੀ ਟੌਪਰਸ ਦੀ ਜਾਣਕਾਰੀ, ਜਿਨ੍ਹਾਂ ਨੇ ਬਿਹਤਰੀਨ ਪ੍ਰਦਰਸ਼ਨ ਕੀਤਾ ਹੈ, ਉਹ ਵੀ ਸਾਹਮਣੇ ਆਏਗੀ। ਜੇ ਦੋ ਹਜ਼ਾਰ ਚੌਵੀ ਨਾਲ ਕੰਪੇਅਰ ਕਰੀਏ ਰਿਜ਼ਲਟ ਨੂੰ, ਪਿਛਲੀ ਵਾਰ ਸਤਾਸੀ ਪੁਆਇੰਟ ਅਠਾਨਵੇਂ ਪਰਸੈਂਟ ਸੀ ਔਰ ਇਸ ਵਾਰ ਅਠਾਸੀ ਪੁਆਇੰਟ ਉਨਤਾਲੀ ਪਰਸੈਂਟ ਹੈ। ਕਰੀਬ ਕਰੀਬ ਜਿਹੜਾ ਹੈ ਇੱਕ ਪਰਸੈਂਟ ਤੋਂ ਥੋੜਾ ਜਿਹਾ ਘੱਟ ਪਾਸ ਪਰਸੈਂਟੇਜ ਇਸ ਵਾਰ ਥੋੜੀ ਜਿਹੀ ਵਧੀ ਹੈ ਪਿਛਲੀ ਵਾਰ ਦੇ ਨਾਲ।